ਹੋਣੀ ਕਿਵੇਂ ਆ?
ਮੈਂ ਇਹਨੂੰ ਕਹ ਡੇਢ ਦੀ ਲੈ ਜਾ, ਪੁੱਛ ਲੈ ਕੀ ਆ।
ਕੀ ਕਹਿੰਦਾ ਉਹ, ਸਹੀ ਦੱਸੀ ਮੈਨੂੰ।
ਉਹ ਤਾਂ ਆਏ ਤੇ ਐਂ ਕਹਿੰਦਾ।
ਇੱਕ ਦਸ?
ਹਾਂ।
ਮੈਂ ਨਹੀਂ ਕਹਿੰਦਾ ਵੀ ਇੱਕ ਦਸ ਕਿਹਾ।
ਕਹਿ ਕੇ ਕਿਆ ਪੁੱਛ ਲੈ ਜਾਂ ਪੁੱਛ ਕੇ ਆ।
ਕਿਵੇਂ ਕਰਾਂ, ਕਿਵੇਂ ਕਰਾਂ?
ਬਾਰ ਬਾਰ ਨਹੀਂ।
ਹਾਂ।
ਉਹ ਬਹੁਤ ਚੰਗੀ ਆ।
ਫੜ, ਜੇ ਤਾਂ ਇਹਦੇ ਪਿੱਛੇ ਲੱਗ ਕੇ ਤਾਂ ਕੁਛ ਨਹੀਂ, ਤੇ ਨਹੀਂ ਮੈਂ ਇਸ ਵੇਚ ਦੂੰ।
ਨਹੀਂ ਹੋਣੀ।
ਮੈਂ ਇਸ ਵੇਚ ਦੂੰ।
ਉਹ ਨਹੀਂ ਹੋਣੀ, ਜ਼ਿਆਦਾ ਲਈ ਜਾਂਦੇ ਨਹੀਂ।
ਨਹੀਂ ਤੇ
ਤੈਨੂੰ ਰਾਹ ਦਿੱਤਾ, ਪਰ ਰਾਹ ਸੱਤਰ ਮੰਗ ਕੇ ਹੀ ਕਹਿੰਦੇ ਆਪਾਂ ਤੋਂ ਪਿਆਰ ਵਾ, ਤੂੰ ਬੰਦਾ ਵੀ ਪਿਆਰ।
ਮੈਂ ਤੈਨੂੰ ਕਿੰਨੇ ਦੀ ਮੰਗੀ ਆ ਵੀ?
एक दस कह दिए तो अगर खिंचा तो खिंचा दो।
ਜਾਂ ਜਿਵੇਂ ਮੈਂ ਕਹਿੰਦਾ ਕਰ ਦੇਣਾ।
ਨਹੀਂ ਆਪਾਂ ਰੱਬ ਵਰਗਾ ਕਹਾ
मांगे तो जेब में रह ले, एक भैंस दिला दे या फिर हम जाना।
ਚੱਲ ਚੱਲ ਚੱਲ।
ਇੱਕ ਮਿੰਟ ਤਾਂ ਉਰੇ ਦੇ ਖੜਦਾ ਜਾ, ਇੱਧਰ ਕਿਹੜਾ ਅੰਬ ਰੱਖੇ ਆ?
ਮੈਂ ਇਹਨਾਂ ਨੂੰ ਗੱਲ ਦੱਸੀ, ਬਸ ਉੱਥੇ ਹੀ ਵੇਚਣੀ, ਜੇ ਤਾਂ ਲੈਣੀ ਲੈ ਜਾਓ, ਨਹੀਂ ਤੇ ਕੋਈ ਚੱਕਰ ਨਹੀਂ।
ਹੌਲੀ। ਕੀ ਤੇਰਾ ਰੌਲਾ ਕੀ ਰਹਿ ਗਿਆ ਵੀ?
ਕੁਛ ਨਹੀਂ।
ਰੌਲਾ ਕੋਈ ਨਹੀਂ।
वाला कोई नहीं।
ਰੌਲਾ ਤਾਂ ਸੀ ਜਦੋਂ ਬੱਚਾ ਛੱਡਣ ਲੱਗਿਆ, ਮੈਂ ਅੱਧੀ ਦੀ ਕਿਹਾ, ਪੈਸੇ ਗਿਣੇ ਨੇ, ਪੈਸੇ ਗਿਣੇ।
ਉਹ ਪੈਸੇ ਦਾ ਗਿਣ ਲਾ ਫਿੱਟੇ ਨੂੰ
ਨਹੀਂ।
ਨਹੀਂ, ਮੈਨੂੰ ਪਤਾ।
ਫੜਦਾ ਸਾਡੇ ਦੀ।
ਇੱਥੇ ਬੰਨੀ ਤੇਰੀ ਹੈ ਨਾ?
है।
ਇੱਥੇ ਬੰਨ ਰੱਖੀ ਸੀ।
हाँ, ਇੱਥੇ ਬੰਨੀ ਹਾਂ ਨਹੀਂ।
ਅਗਲੇ ਥਾਨੇ ਕਿਤਲਾ ਚਲੋ ਤਾਂ ਦੇਖਾ ਨਹੀਂ ਥੀ ਤੇਰੇ ਨਹੀਂ ਫਿੱਟ, ਪਿੱਛੇ ਹੋ ਜਾ ਬਸ।
कच्ची है ना लेवा इतना। तीन धन के एक बीस मांगता।
ਮੂਲਾ ਖਾਣਾ ਨਹੀਂ ਵੇਚਦੇ ਭੈਣ ਨੂੰ ਤੇਰੀ।
ਉਹੀ ਤਾਂ ਗੱਲ ਆ, ਤੂੰ ਮੈਨੂੰ ਐਂ ਕਹਿ ਵੀ ਐਂ ਹੋਣ ਵਾਲੀ ਆ।
ਤਾਂ ਵੇਚਣੀ ਪੈ ਗਈ, ਕੈਨੇਡਾ ਜਾ ਰਾ ਮੁੰਡਾ ਮੁੰਡੇ ਕੋਲ।
ਇਹਨੇ ਬਤਾ ਦਈਏ।
ਅੱਛਾ, ਨਹੀਂ।
ਬੁੱਢੀ ਦੀ ਵੀਹ ਕਿਲੋ ਦੀ ਗਾਰੰਟੀ ਹੈ ਖਾਨ ਸਾਹਿਬ।
ਵੀਹ ਸੇਰ ਦੁੱਧ ਦਿੰਦੀ ਹੈ, ਵੀਹ ਕਿਲੋ ਦੀ।
ये भी मुसलमान भाई हैं।
मोल की है जायज मोल।
ਦੋ ਲੱਖ ਦੀ ਹੈ ਤੇਰੇ ਵਾਸਤੇ।
अपने उसके एक बीस, एक बीस, एक बीस।
ਕਿੰਨੇ ਦੀ ਔਰ? ਚੱਲ ਤੂੰ ਦੱਸੀ ਮੈਨੂੰ ਕਿੰਨੇ। ਇੱਕ ਵੀਹ ਦੀ ਫੰਡਰ ਫੰਡਰ ਵਿਕ ਜੂ ਮੀਆਂ ਜੀ, ਲੋਕਾਂ ਨੂੰ ਕੰਮ ਨਾ ਸਿਖਾ। ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਐਂ ਮਈਆਂ ਨਹੀਂ ਮਿਲਦੀਆਂ,
ਇਹਨਾਂ ਦੇ ਬਾ- ਇਹਨਾਂ ਦੇ ਬਾਪ ਬੇਟਾ ਕੰਮ ਕਰਤੇ ਹੈ।
ਐਂ ਮਈਆਂ ਨਹੀਂ ਮਿਲਦੀਆਂ ਤੂੰ।
ਹਾਂ,
वो मांझी कर ले तो
ਨਹੀਂ ਹੁੰਦੀ।
ਹਾਂ, ਮੈਂ ਸਕਮਾ ਮੈਥੋਂ
मैं यार मंगा जी जी दस कम कर नहीं होते।
ਮੈਂ ਤੇਰਾ ਭਾਅ ਬਹੁਤ ਵਧੀਆ ਬਣਨਾ ਸੀ। ਮੈਂ ਨੱਬੇ ਦੀ ਮੈਂ ਮੈਥੋਂ ਮਲੇਰਕੋਟਲੇ ਸਾਡੇ ਰਿਸ਼ਤੇਦਾਰ ਗਲ ਪੈ ਕੇ ਲੈ ਗਏ। ਮੈਂ ਪੰਦਰਾਂ ਕਿਲੋ ਦੁੱਧ ਦਿੰਦੀ ਆ ਤੈਲੀ। ਅਰੇ
ਆ ਜਾਓ ਜੀ।
ਲੈ ਜਾ ਇਹ, ਮੈਂ ਤੇਰੇ ਕੰਮ ਦੀ ਆ।
ਕੀ ਮੰਗਿਆ?
ਉਹ ਤਾਂ ਇੱਕ ਸੱਠ ਕਰਦਾ।
ਮੁੱਲ ਨਾ ਕਰ, ਵੇਚਣ ਨੂੰ ਕਹਿ ਵੀ ਮੰਗੇ ਇੰਨੇ ਦੀ ਲੈ ਜਾ।
ਤੂੰ ਤੇਰੇ ਵਾਸਤੇ ਉਹ ਤਾਂ ਹੈਗੀ ਜਾਂ ਐ ਬੱਚਾ ਦਾ ਦੁੱਧ ਪੰਦਰਾਂ ਕਿਲੋ ਦੇਊ।
ਬਸ। ਨਹੀਂ।
ਮੈਂ ਐ ਨਹੀਂ ਗੱਲ ਚੋਣ ਐਡਾ ਐਡਾ ਜਿਵੇਂ ਥਣ ਲੱਗਦਾ ਤੈਨੂੰ ਆਇਆ ਹੋਊ ਨਾ।
ਨਹੀਂ, ਨਾ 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 ਨਾ। ਲੈ ਖਾਨ ਸਾਹਿਬ,
नो भैया लेबर का आपको काय में
ਲੇਵਾ ਮੈਨੂੰ ਨਹੀਂ ਪਤਾ ਲੇਵਾ।
ਉਹ ਮੰਗਤਾ ਲੈ
ना मैंने ले लिया। जिस भैंस को कहो तो वो खुद देता नहीं, वो भी वाली निकाल दे, निकाल निकाल ले।
ਵੀ ਤੂੰ ਕਹੇਗਾ।
ਲੈ ਜਾਓ ਭਾਵੇਂ ਤੋੜ ਦੇ ਲੰਮੀਆਂ ਪੱਥਰ ਵਰਗੀ ਮੈਂ ਆ, ਪੱਥਰ ਵਰਗੀ ਸੋਲਾਂ ਸੇਰੀ।
ਕੀ ਮੁੱਲ ਕਰਿਆ ਮਹਾਰਾਜ?
ਮੋਲੋ ਡੇਢ ਕਰਿਆ।
ਪੱਕਾ ਕਿੱਲ ਵਰਗਾ।
ਹੋਣੀ ਕਿੰਨੇ ਦੀ?
ਐ ਲੈ ਜਾ।
ਜਾਇਜ਼ ਕਰ, ਜਾਇਜ਼।
ਮੈਂ ਤਾਂ ਸਹੀ ਦੱਸਿਆ, ਮੈਂ ਮੁੱਲ ਨਹੀਂ ਕਰਿਆ, ਤਾਂ ਹੀ ਦੱਸਣਾ।
है कि तेरी छोटी सी
ਉਹ ਜਾ ਯਾਰ, ਇੰਨੇ ਦੀ ਮੈਂ ਯਾਰ
ਕਿਵੇਂ ਹੋ, ਕਿਵੇਂ ਹੋ, ਕਿਵੇਂ?
ਹੈਂ ਲੈ ਐ ਲੈ ਜਾ।
लाइन के दे ਮੰਗਾ ਬੋਲਾ ਬੁਲਾ ਸਾਫ ਕਰਿਆ ਬਾ ਜਮਾ ਤਾਜ਼ੀ ਪਰਸੋਂ।
ਸਾਫ਼ ਕਰਿਆ ਬੋਲਾ ਬੂਲਾ, ਮੁੱਲ ਨਹੀਂ ਕਰਿਆ ਤੁਹਾਨੂੰ ਦੇਖ ਕੇ। ਵਾਹ ਬੰਦੇ ਲੈਣ ਵਾਲੇ ਬੰਦੇ ਆ, ਬਖਚਾਟਾਂ ਵਾਲੇ ਨਹੀਂ ਹੈਗੇ।
ਹਾਂ,
ਹਾਂ,
नहीं कर रहा, नहीं तो चलो
ਦੇਖ ਲੈ ਬਾਈ ਯਾਰ, ਕੋਈ ਜਾਇਜ਼ ਗੱਲ ਨਾ।
ਬਾਜ਼ਾਰ ਨਹੀਂ ਕੋਈ ਲੱਗਿਆ, ਮੈਂ ਇਹਨੂੰ ਵੀ ਬਾਜ਼ਾਰ ਲੱਗਿਆ। ਮੈਂ ਸ਼ਾਮੀ ਦੱਸਿਆ ਮੰਗੇ ਯਾਰ,
एक ही दे दे चल।
ਮੈਂ ਸ਼ਾਮੀ ਦੱਸੀ ਆ। ਨਹੀਂ ਹੁੰਦੀ ਇੰਨੇ ਮੰਗੇ ਮੈਂ ਯਾਰ, ਇੰਨੇ ਦੀ ਆ ਯਾਰ, ਤੂੰ ਆਪੀ ਹਿਸਾਬ ਲਾ ਲੈ ਯਾਰ। ਹੈਂ ਹੈਂ ਉਹ ਤੇਰੀ ਦਾ ਰੱਖਿਆ, ਫਿਰ ਸਾਨੂੰ ਬ- ਮਿਲਦੇ ਹੀ ਕੁਛ ਨਹੀਂ।
ਮੇਰੀ ਰੱਖ ਲੈ, ਮੇਰੀ ਰੱਖ ਲੈ। ਲੈ ਕੀ ਕਹਿਣਾ, ਕੀ ਕਹਿਣਾ ਫਿਰ?
ਕਿਉਂ ਵੀ ਸਾਨੂੰ ਤਾਂ ਟੋਟੇ ਵਾਲਾ ਕੰਮ ਹੀ ਆ।
ਮੈਨੂੰ ਐ ਕਦੇ ਮੰਗਿਆ ਐ ਹੁੰਦੀ ਹੈ।
ਚਿੱਤ ਮਨ ਦਾ ਬੱਚਾ ਲੈ ਜੀ, ਘੱਟ ਕੁਛ ਨੂੰ ਕਹੀ ਨਾ ਮੈਨੂੰ, ਬਸ ਤੇਰਾ ਮਾਣ ਆ।
ਬੱਚਾ ਦੇਖ ਲੈ, ਪਰਸੋਂ ਸੂਈ ਆ ਮੈਂ, ਬੋਲਾ ਸਾਫ ਕਰਿਆ ਵਾ।
ਪਰਸੋਂ ਸੂਈ ਆ, ਬੱਚਾ ਦੇਖ ਲਾ।
ਤੂੰ ਵੀ ਭਰਾਂਗਾ, ਮੈਂ ਬਾਹਲੀਆਂ ਗੱਲਾਂ ਕਰਦਾ ਨਹੀਂ।
ਨਹੀਂ ਹੋਣੀ ਨਹੀਂ, ਉਹ ਨਹੀਂ ਹੁੰਦੀ ਮੰਗੇ, ਉਹ ਇੰਨੇ ਦੀ ਨਹੀਂ ਹੁੰਦੀ।
ਬਸ ਬੋਲੀ ਨਾ, ਬੋਲੀ ਨਾ।
ਉਹ ਨਹੀਂ ਨਹੀਂ ਕਾਹਨੂੰ ਹੁੰਦੀ ਇੰਨੇ ਦੀ, ਇੰਨੇ ਦੀ ਮੈਂ ਕਾਹਨੂੰ ਦਿੰਦਾ ਆਪਾਂ। ਤੇਰਾ ਤੇਰਾ ਮਾਣ ਹੀ ਆ ਬਸ, ਜਿਵੇਂ ਤੈਨੂੰ ਕਹਿੰਦਾ।
ਫੇਰ ਕੀ ਗੱਲ ਆ?
ਹਾਂ, ਤੇਰਾ ਮਾਣ ਮੈਂ ਮੰਨ ਲਈ, ਸਾਰਾ ਕੁਝ ਹੀ ਮੰਨ ਲਿਆ, ਮੈਂ ਮੁੱਲ ਨਹੀਂ ਕਰਿਆ।
ਤੂੰ ਵੀ ਮੰਨ ਲਾ।
ਆਲਾ ਕਹਿ ਦਿੰਦਾ ਹੈਗਾ, ਪਰਸੋਂ ਮੈਂ
ਨਹੀਂ, ਉਹਨੇ ਦਾ ਲੱਗਣਾ ਮੰਗੇ, ਉਹਨੇ ਦਾ ਲੱਗਣਾ ਜਿਵੇਂ ਤੈਨੂੰ ਕਿਹਾ ਹੈਗਾ, ਘੱਟ ਨਹੀਂ ਲੱਗਣਾ।
ਛੱਡੀ ਬੱਚਾ। ਉਹ ਚਾਲੀ ਦਾ ਤਾਂ ਤੇਰਾ ਵੀ ਧੱਕਾ ਯਾਰ।
ਉਹ ਬਸ ਚੱਲ ਤੈਨੂੰ ਜੋ ਕਹਿੰਦਾ ਕਹਿੰਦਾ ਬਸ। ਉਹ ਇੱਕ ਸੱਠ ਦੀ ਮੈਂ ਆ, ਹੁਣ ਆਪਾਂ ਨੂੰ ਪਤਾ ਨਹੀਂ ਯਾਰ।
ਵੀਹ ਸੇਰੀ ਆ, ਵੀਹ ਸੇਰੀ ਆ। ਹਾਂ, ਇਲਾਕਾ ਪਤਾ ਕਿਹੜਾ?
ਹੈ ਇਲਾਕਾ ਪਤਾ ਕਿਹੜਾ ਹੈਗਾ? ਪਤਾ ਨਹੀਂ, ਤੂੰ ਦੱਸ ਮੰਗੇ, ਦੱਸ ਦੀ ਬਾਈ ਯਾਰ, ਐ ਫਿਰ ਪਿੱਛੋਂ ਬੇ
ਛੱਡੀ ਮਾੜਾ ਜਾ।
ਅੱਜਾ ਤਾਇਆ ਅੱਜਾ।
ਲੈ ਮੈਂ ਤੈਨੂੰ ਡੱਗ ਨਾ ਪਈ, ਪਾਸੇ ਹੋ ਜਾ।
ਨਹੀਂ ਤੂੰ ਮੈਨੂੰ
ਕਈ ਛੱਡੀ, ਛੱਡੀ ਇੱਕ ਮਿੰਟ ਪਹਿਲਾਂ ਛੱਡ ਦੇ, ਛੱਡੀ ਇੱਕ ਮਿੰਟ, ਇੱਕ ਮਿੰਟ ਛੱਡ, ਮੇਰਾ ਭਾਈ ਬਣ ਕੇ ਛੱਡ ਪਹਿਲਾਂ ਛੱਡ।
ਸਾਮੀ ਨਹੀਂ ਦੱਸ। ਮੈਂ ਛੱਡ ਮੈਂ ਛੱਡ ਦੂੰਗਾ, ਛੱਡ ਮੈਂ ਛੱਡ ਮੈਂ ਛੱਡ ਦੂੰਗਾ।
ਮੈਂ ਕਿਹਾ
एक दो सौ का बच्चा छोड़ा इसका। ओ तोरी मानसा जंगल की भैंस है, दूध की है निरे की। देख।
ਐਸੇ ਹੋਈ ਨਹੀਂ
<laughs> नहीं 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 मिलेगी।
ਕਿਉਂ?
बता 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 असर
ਕੋਈ ਕਸਰ ਦੀ ਮੰਗ ਲਈ, ਮੰਗ ਲਈ।
ਹੈਂ?
जब आए कहीं भी ਇੱਥੇ ਹੋ ਬਾਈ।
ਉਹ ਤਾਂ ਹੈਗੀ, ਐਂ ਕਹਤਾ ਯਾਰ।
ਨਹੀਂ
ਜਾਂ ਤੇਰਾ ਮਾਣ ਆ ਹੋਰ।
ਨਹੀਂ ਨਹੀਂ ਨਹੀਂ, ਹਾਲੇ ਮੇਰਾ ਮਾਨ ਨਹੀਂ, ਜਦੋਂ ਮਾਨ ਹੋਇਆ ਤੈਨੂੰ ਦੱਸ।
ਨਾ ਹੁਣ ਤੇਰਾ ਮਾਣ ਕਰਤਾ, ਹੁਣ ਫਿਰ ਨਾ।
ਇਹ
ਨਹੀਂ
ਜੇ ਪਿਆ ਮੰਨ ਲਾ।
ਨਾ ਮੰਨ ਲਾ ਨਾ ਮੰਗੇ ਮੈਂ ਨਾ।
ਹੂੰ।
ਕਦਰ ਕਰੀਆ ਤੇਰੀ, ਲੋਕਾਂ ਨੂੰ ਐਂ ਕਹੀ ਨਾ
ਚੰਗਾ ਰਹੇ।
ਚੰਗਾ, ਮੈਂ ਤੇਰੀ ਕਾਦਰ ਕਰੀ ਆ ਗੱਲ ਦੀ, ਤੂੰ ਕਹਿੰਦਾ ਚੰਗਾ ਰਹੇਗਾ।
ਤਾਂ ਉਹਦਾ ਸਵਾ ਸਵਾ।
ਖੜਾ ਰਹਿਣ ਦੇ।
ਚੱਕ, ਕੋਈ ਨਾ, ਫੇਰ ਕੀ ਹੋ ਗਿਆ, ਚੱਲ ਠੀਕ ਹੈ।
ਨਾ। ਨਹੀਂ ਹੋਣਾ, ਨਹੀਂ ਹੋਣਾ, ਨਹੀਂ ਨਾ, ਵੱਧ ਲਾਈ ਜਾਂਦੇ।
ਕੀ ਕਹਿੰਦੇ? ਉਹ ਉਹ ਕਹਿੰਦੇ ਅਸੀਂ ਮੈਂ ਆਨਲਾਈਨ ਕੰਮ ਕਰਦਾ ਵੀ ਕਰਾਦੇ ਲਾ ਲਾਂਗੇ ਅਸੀਂ। ਇਹ ਕਹਿੰਦਾ ਨਾ ਨਾ।
ਝੂਟੇ ਦਾ ਲੱਤਾਂ ਤੋਂ ਉਹ ਪੰਜ ਹੀ ਹੈ ਯਾਰ।
ਅੱਛਾ, ਐਵੇਂ ਬਾਂਝਿਆ ਨਾਲ ਚੂ।
ਹਾਂ, ਮਾਰੀ ਜਾਂਦਾ ਐਵੇਂ।